ਵਾਸੀ ਸ਼੍ਰੀ ਸਤਨਾਰਾਇਣ ਗੋਇਲ ਜੀ, ਜੋ ਕਿ ਪਿਛਲੇ ਕਈ ਦਹਾਕਿਆਂ ਤੋਂ ਇਸ ਪੁਰਾਣਾ ਦਾਣਾ ਮੰਡੀ ਦੇ ਵਿੱਚ ਹੋਲਿਕਾ ਮਹੋਤਸਵ ਮਨਾ ਰਹੇ ਆ। ਅੱਜ ਉਹਨਾਂ ਦੇ ਜਿਹੜੇ ਸਾਹਿਬਜ਼ਾਦੇ ਆ, ਦੀਪਕ ਜੀ ਮੇਰੇ ਨਾਲ ਖੜੇ ਆ, ਸੰਜੇ ਔਰ ਸਮੁੱਚੀ ਟੀਮ ਹੋਲਿਕਾ ਮੰਡਲ ਕੋਟਕਪੂਰਾ ਵੱਲੋਂ ਕੋਟਕਪੂਰਾ ਸ਼ਹਿਰ ਦੇ ਸਮੁੱਚੇ ਨਿਵਾਸੀਆਂ ਨੂੰ ਹਾਰਦਿਕ ਸੱਦਾ ਦਿੱਤਾ ਜਾਂਦਾ ਹੈ। ਅੱਜ ਡਾਂਡਾ ਪੂਜਨ ਕੀਤਾ ਹੈ ਔਰ ਕੱਲ ਸ਼੍ਰੀ ਸ਼ਾਮ ਯੁਵਾ ਮਿੱਤਰ ਮੰਡਲ ਵੱਲੋਂ ਇਸੇ ਹੀ ਜਗ੍ਹਾ ਤੇ ਕੀਰਤਨ ਕਰਵਾਇਆ ਜਾਵੇਗਾ। 8 ਵਜੇ ਤੋਂ ਲੈ ਕੇ 11:30 ਵਜੇ, 11:30 ਵਜੇ ਹੋਲਿਕਾ ਦਹਨ ਹੋਵੇਗਾ। ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਐਂਡ ਵੈਲਫੇਅਰ ਸੁਸਾਇਟੀ ਕੋਟਕਪੂਰਾ ਦੇ ਸਹਿਯੋਗ ਦੇ ਨਾਲ ਅੱਜ ਇਹ ਸ਼ਾਨਦਾਰ ਪੂਜਨ ਕੀਤਾ ਗਿਆ। ਪੰਡਤ ਬ੍ਰਾਹਮਣ ਅੱਜ ਇਸ ਜਗ੍ਹਾ ਤੇ ਸੀ ਔਰ ਜੋ ਸਮੁੱਚੀਆਂ ਸ਼ਖਸੀਅਤਾਂ ਤੁਸੀਂ ਦੇਖ ਰਹੇ ਹੋ, ਅਸੀਂ ਸਾਰਿਆਂ ਦਾ ਪਹੁੰਚਣ ਤੇ ਹੋਲਿਕਾ ਮੰਡਲ ਵੱਲੋਂ ਸਵਾਗਤ ਕਰਦੇ ਹਾਂ। ਇੱਕ ਗੱਲ ਇੱਥੇ ਜ਼ਰੂਰੀ ਬਣਦੀ ਹੈ ਕਿ ਜੋ ਸ਼ਖਸੀਅਤਾਂ ਪਹੁੰਚੀਆਂ ਨੇ, ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਵੱਲੋਂ ਹਰ ਮੰਗਲਵਾਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਲੰਗਰ ਖਵਾਇਆ ਜਾਂਦਾ ਹੈ। ਘਰ ਦੇ ਵਿੱਚ ਖੁਸ਼ੀ ਹੋਵੇ, ਐਨਵਰਸਰੀ ਹੋਵੇ, ਜਨਮ ਦਿਨ ਹੋਵੇ, ਤਾਂ ਦਾਣਾ ਮੰਡੀ ਦੇ ਵਿੱਚ ਹਰ ਮੰਗਲਵਾਰ ਔਰ ਰੋਜ਼ਾਨਾ 20 ਰੁਪਏ ਦੇ ਵਿੱਚ ਭਰਪੇਟ ਭੋਜਨ, ਇਹ ਵੀ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਐਂਡ ਵੈਲਫੇਅਰ ਸੁਸਾਇਟੀ ਨੇ ਇਹ ਉਪਰਾਲਾ ਕੀਤਾ ਹੋਇਆ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਵਾਰੀ ਫਿਰ ਹੋਲਿਕਾ ਮੰਡਲ ਕੋਟਕਪੂਰਾ, ਅੱਜ ਅਸੀਂ ਸ਼੍ਰੀ ਸਤਨਾਰਾਇਣ ਗੋਇਲ ਜੀ ਨੂੰ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਕਿ ਅੱਜ ਦਹਾਕਿਆਂ ਦੀ ਪਰੰਪਰਾ ਉਹਨਾਂ ਦੇ ਸਾਹਿਬਜ਼ਾਦਿਆਂ ਨੇ ਰੱਖੀ ਹੋਈ ਹੈ। ਸੋ ਧੰਨਵਾਦ ਦੀਪਕ ਜੀ ਦਾ, ਸਾਡੇ ਐਡਵੋਕੇਟ ਸਾਹਿਬ ਇੰਦਰਜੀਤ ਜੀ ਜੀਰਾ, ਸਾਡੇ ਆਪਣਾ ਕੋਲ ਨੇ ਖੜੇ ਬਿੱਟੂ ਜੀ, ਔਰ ਜੋ ਸਾਰੀਆਂ ਸ਼ਖਸੀਅਤਾਂ ਸੀ, ਗੈਰ ਰਾਜਨੀਤਿਕ ਹੋ ਕੇ ਅੱਜ ਇੱਕ ਸਾਂਝਾ ਪ੍ਰੋਗਰਾਮ ਕਰਵਾ ਰਹੇ ਹਾਂ। ਕੱਲ ਇਸੇ ਹੀ ਜਗ੍ਹਾ ਤੇ ਫਿਰ ਅਸੀਂ ਹੋਲਿਕਾ ਮਹੋਤਸਵ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਸਾਰੇ ਸ਼ਹਿਰ ਨਿਵਾਸੀਆਂ ਨੂੰ ਸੱਦਾ ਹੈ ਔਰ ਇੱਕ ਕੱਲ ਲੰਗਰ ਵੀ ਜ਼ਰੂਰ ਵਿਵਸਥਾ ਕੀਤੀ ਗਈ ਹੈ, ਸੋ ਸਾਰਿਆਂ ਨੇ ਲੰਗਰ ਛਕਣਾ। ਆਓ ਇੱਕ ਵਾਰੀ ਫਿਰ ਜੈ ਘੋਸ਼ ਕਰੀਏ, ਬੋਲੇ ਹੋਲਿਕਾ ਮਾਤਾ ਕੀ ਜੈ।
ਬੋਲੋ ਵਾਰੀ ਵਾਰੀ।
ਐਮਪੀ ਸਾਹਿਬ ਸਾਡੇ। ਹਾਂਜੀ।
ਅਸ਼ੋਕ ਜੀ। ਹਾਂਜੀ, ਹਾਂਜੀ। ਆਓ, ਆਓ, ਨੇੜੇ ਆ ਜਾਓ। ਅੱਛਾ, ਅੱਛਾ। ਹਾਂ।
ਗੋਇਲ ਸਾਹਿਬ ਨੂੰ ਤੁਹਾਡਾ 15-20 ਮਿੰਟ ਬੁਲਾ ਲਿਓ।
ਬਹੁਤ ਇੱਕ ਇੱਕ ਮਿੰਟ ਦੀ।
ਇੱਧਰ ਆ ਚੇਅਰਮੈਨ। ਆਪਾਂ ਚੰਦ ਸ਼ਬਦਾਂ ਦੇ ਵਿੱਚ, ਚਲੋ ਸਾਰੇ ਦੀ ਬਾਈਟ।
ਕੋਟਕਪੂਰਾ ਨਿਵਾਸੀਆਂ ਤੇ ਦੇਸ਼ ਵਾਸੀਆਂ, ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਭਾਰਤੀਆਂ ਨੂੰ ਇਸ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਵਧਾਈ ਦਿੰਦਾ। ਤੇ ਕੋਟਕਪੂਰਾ ਦੀ ਪੁਰਾਣੀ ਸਬਜ਼ੀ ਮੰਡੀ ਵਿੱਚ ਅੱਜ ਡਾਂਡਣ ਪੂਜਾ ਹੋਈ ਆ। ਇੱਥੇ ਬਾਲਾ ਜੀ ਲੰਗਰ ਸਮਿਤੀ ਹੈ, ਇਹਨਾਂ ਦੇ ਸਹਿਯੋਗ ਨਾਲ ਹੋਲਿਕਾ ਦਹਨ ਵੀ ਹੋਇਆ ਹੈਗਾ, ਕੱਲ੍ਹ ਨੂੰ ਹੋਵੇਗਾ। ਤੇ ਅਸੀਂ ਸਾਰੇ ਇੱਥੇ ਸਮੂਹ ਵੱਖ-ਵੱਖ ਜਿਹੜੇ ਹੈਗੇ ਆ, ਕੋਟਕਪੂਰਾ ਦੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ, ਉਹਦੇ ਵਿੱਚ ਇੱਥੇ ਹਾਜ਼ਰ ਹੋਈਆਂ, ਮੈਂ ਵੀ ਦਾਸ ਵੀ ਇਸ ਵਿੱਚ ਸ਼ਾਮਲ ਆ। ਤੇ ਇੱਕ ਵਾਰ ਫੇਰ ਮੈਂ ਸਾਰਿਆਂ ਨੂੰ ਇਸ ਜਿਵੇਂ ਕਿ ਤਿਉਹਾਰ ਹੀ ਆ ਜਿਹੜਾ ਇਹ ਹੋਲੀ ਦਾ, ਸਾਨੂੰ ਸਾਰਿਆਂ ਨੂੰ ਰੰਗਾਂ ਦਾ ਤਿਉਹਾਰ, ਬੁਰਾਈ ਉੱਤੇ ਚੰਗਿਆਈ ਦੀ ਜਿੱਤ ਹੋਈ ਸੀਗੀ। ਇਹ ਸਾਨੂੰ ਇਹੀ ਸਿੱਖਿਆ ਦਿੰਦਾ ਵੀ ਅਸੀਂ ਸੱਚ ਦੇ ਮਾਰਗ ਤੇ ਚੱਲੀਏ, ਕਿਉਂਕਿ ਕੋਈ ਵੀ ਕਿੰਨਾ ਵੀ ਬਲਵਾਨ ਰਾਜਾ ਹੋਵੇ, ਇਹ ਜਦੋਂ ਪਰਮਾਤਮਾ ਨੇ ਜਿਹਨੂੰ ਰੱਖਣਾ ਹੈਗਾ, ਜਿਹਨੂੰ ਅੱਗੇ ਲਿਜਾਣਾ ਹੈਗਾ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤੇ ਉਹ ਇਹੀ ਮਤਲਬ ਕਿ ਸਾਨੂੰ ਮਨ 'ਚ ਰੱਖਣਾ ਚਾਹੀਦਾ। ਤੇ ਮੈਂ ਸਾਰਿਆਂ ਦੀ ਖੁਸ਼ਹਾਲੀ ਲਈ ਕਾਮਨਾ ਕਰਦਾ ਹਾਂ ਤੇ ਇਸ ਤਰ੍ਹਾਂ ਹੀ ਸਾਡਾ ਦੇਸ਼ ਆ ਤਰੱਕੀ ਕਰਦਾ ਰਹੇ ਤੇ ਸਾਰੇ ਨਗਰ ਨਿਵਾਸੀ ਖੁਸ਼ ਰਹਿਣ।
ਸਾਹਿਬ, ਅੱਜ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਸਾਰੇ ਸ਼ਹਿਰ ਨਿਵਾਸੀ ਸਾਰੇ ਇਕਜੁੱਟ ਹੋ ਕੇ ਇੱਕ ਮੰਚ ਦੇ ਉੱਤੇ ਹੋਲਿਕਾ ਦਹਨ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਧੰਨਵਾਦੀ ਹਾਂ ਸਤਪਾਲ ਸਤ ਪ੍ਰਕਾਸ਼ ਗੋਇਲ ਜੀ ਦਾ, ਜਿਨ੍ਹਾਂ ਨੇ ਜਿਹੜੀ ਪਰੰਪਰਾ ਮਤਲਬ ਸ਼ੁਰੂ ਕੀਤੀ ਹੈ। ਪਰੰਪਰਾ ਤੋਂ ਬਾਅਦ ਉਹਨਾਂ ਦੀ ਮਤਲਬ ਬੇਟਿਆਂ ਨੇ ਜ਼ਿੰਮੇਵਾਰੀ ਸੰਭਾਲੀ ਹੋਈ ਹੈ। ਇਹ ਇਹਨਾਂ ਨੂੰ ਜ਼ਿੰਮੇਵਾਰੀ ਦੇ ਕੇ ਵੀ ਸਾਡੇ ਵਿੱਚ ਵੀ ਬੜਾ ਮਤਲਬ ਜੋਸ਼ ਆਉਂਦਾ ਹੈ ਵੀ ਇੱਦਾਂ ਦੇ ਕੋਈ ਵੀ ਜਿਹੜੇ ਕੰਮਕਾਰ ਹੁੰਦੇ ਹੈ, ਆਪਾਂ ਸ਼ਹਿਰ ਦੇ ਵਿੱਚ ਮਤਲਬ ਵੰਡ ਕੇ ਆਪਾਂ ਨੂੰ ਜ਼ਰੂਰ ਕਰਨੇ ਚਾਹੀਦੇ ਹੈ। ਜਿਵੇਂ ਜਿਵੇਂ ਕਿਸੇ ਦੀ ਡਿਊਟੀ ਹੈ, ਉਵੇਂ ਉਵੇਂ ਲੈਣੀ ਚਾਹੀਦੀ ਹੈ। ਨਾਮ ਤੁਮਾਰਾ ਤਾਰਨ ਹਾਰਾ, ਜਾਣੇ ਕਬ ਦਰਸ਼ਨ ਹੋਗਾ, ਤੇਰੀ ਰਚਨਾ ਇਤਨੀ ਸੁੰਦਰ, ਤੂੰ ਕਿਤਨਾ ਸੁੰਦਰ ਹੋਗਾ। ਹੋਲੀ ਜਿਹੜੀ ਹੈ, ਇਹ ਮਤਲਬ ਸਾਰੀ ਜਿਵੇਂ ਕਹਿੰਦੇ ਰਲ ਮਿਲ ਕੇ ਮਨਾਈ ਜਾਂਦੀ ਹੈ। ਹੋਲੀ ਦਾ ਖਾਸ ਮਕਸਦ ਸੀ ਕਿ ਮਤਲਬ ਕਾਹਤੋਂ ਮਨਾਈ ਜਾਂਦੀ ਹੈ, ਮੈਂ ਸ਼ਾਰਟਕਟ ਲਊਂਗਾ, ਜ਼ਿਆਦਾ ਨਹੀਂ ਲਊਂਗਾ। ਇਹ ਮਤਲਬ ਪ੍ਰਹਲਾਦ ਤੇ ਮਤਲਬ ਹਰਨਕਸ਼ ਦੀ ਹੈ। ਪ੍ਰਹਲਾਦ ਬੇਟਾ ਹੈ, ਹਰਨਕਸ਼ ਜਿਹੜੇ ਹੈ ਉਹਨਾਂ ਦੇ ਫਾਦਰ ਸੀਗੇ। ਹਰਨਕਸ਼ ਕਹਿੰਦਾ ਜੀ ਮੈਂ ਭਗਵਾਨ ਹਾਂ, ਪਰ ਪ੍ਰਹਲਾਦ ਕਹਿੰਦਾ ਨਹੀਂ, ਮਤਲਬ ਭਗਤ ਹੈ, ਅਸੀਂ ਮਤਲਬ ਠਾਕੁਰ ਭਗਵਾਨ ਦੇ ਭਗਤ ਹੈ। ਉਹ ਜਦੋਂ ਜਦ ਵਿੱਚ ਬਹੁਤ ਮਤਲਬ ਜਿਵੇਂ ਕਹਿੰਦੇ ਸਮਾਂ ਨਿਕਲਦਾ ਗਿਆ, ਉਹ ਕਹਿੰਦਾ ਮੇਰੀ ਪੂਜਾ ਕਰੋ, ਕਹਿੰਦਾ ਨਹੀਂ, ਮਤਲਬ ਪੂਜਾ ਤਾਂ ਠਾਕੁਰ ਦੀ ਹੋਣੀ। ਉਹ ਕਹਿੰਦਾ ਮੇਰਾ ਬੇਟਾ ਹੈ, ਤੂੰ ਮੇਰੀ ਮਤਲਬ ਪੂਜਾ ਕਰ। ਜਦੋਂ ਸਮਾਜ ਨੂੰ ਕਹਿੰਦਾ ਮੇਰੀ ਪੂਜਾ ਕਰੋ, ਉਹ ਪੂਜਾ ਨਹੀਂ ਕਰਦੇ ਸੀ। ਉਹਨੇ ਬੜੀ ਤਸ਼ੱਦਦ ਕੀਤੀ, ਬੜੀ ਦੁੱਖ ਤਕਲੀਫ ਕੀਤੀ। ਇੱਦਾਂ ਇੱਦਾਂ ਮਤਲਬ ਤਕਲੀਫਾਂ ਦਿੰਦੇ ਦਿੰਦੇ ਅਖੀਰ ਮਤਲਬ ਕੀ ਹੋਇਆ, ਜਿਹੜੀ ਹੋਲਿਕਾ ਮਤਲਬ ਉਹਨਾਂ ਦੀ ਭੂਆ ਸੀ ਪ੍ਰਹਲਾਦ ਦੀ ਤੇ ਮਤਲਬ ਉਹਨਾਂ ਦੀ ਹਰਨਕਸ਼ ਦੀ ਭੈਣ ਸੀ। ਉਹਨੇ ਫਿਰ ਆਪਦੀ ਭੈਣ ਨੂੰ ਕਿਹਾ ਵੀ ਮਤਲਬ ਹੋਰ ਤਾਂ ਕੋਈ ਰਾਹ ਨਹੀਂ ਹੈਗਾ, ਇਹਨੂੰ ਮਤਲਬ ਆਪਾਂ ਅੱਗ ਦੇ ਵਿੱਚ ਮਤਲਬ ਪਾ ਕੇ ਤੂੰ ਇਹਦਾ ਜਿਹੜਾ ਮਤਲਬ ਐਂਡ ਕਰ। ਪਰ ਜਿਸਕੇ ਸੰਗ ਤੂੰ ਮਤਲਬ ਭਗਵਾਨ ਹੈ, ਮਤਲਬ ਉਹਦੇ ਮਤਲਬ ਉਹਦਾ ਵਾਲ ਨਹੀਂ ਵਿੰਗਾ ਕੋਈ ਕਰ ਸਕਦਾ। ਇਸ ਕਰਕੇ ਜਿਹੜਾ ਉਹਨੇ ਮਤਲਬ ਹੋਲੀ 'ਚ ਬੈਠੀ, ਉਹ ਆਪ ਮਤਲਬ ਜਿਵੇਂ ਕਹਿੰਦੇ ਮਤਲਬ ਮੱਚ ਗਈ ਤੇ ਮਤਲਬ ਪ੍ਰਹਲਾਦ ਜੀ ਮਤਲਬ ਬਚੇ ਸੀ। ਆਹੀ ਮਤਲਬ ਹੋਲੀ ਦਾ ਸੰਦੇਸ਼ ਹੈ। ਇਹੀ ਮੈਂ ਸਾਰਿਆਂ ਨੂੰ ਸੰਦੇਸ਼ ਦਊਂਗਾ। ਬੇਟਾ ਮੈਨੂੰ ਪ੍ਰਚਾਰ ਸਕੱਤਰ, ਮਿਹਰਬਾਨੀ, thank you.
ਪਹਿਲਾਂ ਤਾਂ ਇਹ ਜਿਹੜਾ ਪੂਜਨ ਹੋਇਆ, ਇਹ ਤੋਂ ਬਾਅਦ ਕੱਲ੍ਹ ਦਹਨ ਹੋਏਗਾ। ਇਹਦੀ ਪੁਰਾਣੀ ਹਿਸਟਰੀ ਪ੍ਰਹਿਲਾਦ ਦੀ ਤੇ ਹਿਰਨਿਆਕਸ਼ਿਪੂ ਦੀ ਜਿਹੜੀ ਹੈਗੀ ਹੈ, ਮੇਰੇ ਸਾਥੀਆਂ ਨੇ, ਭਰਾਵਾਂ ਨੇ, ਦੂਸਰਿਆਂ ਨੇ ਦੱਸਤੀ ਹੈ। ਮੈਂ ਇਹਦਾ ਵਪਾਰਿਕ ਜਿਹੜਾ ਹੈਗਾ ਤੇ ਈਸ਼ਵਰੀਆ ਜਿਹੜਾ ਹੈਗਾ, ਉਸ ਬਾਰੇ ਬਸ 2 ਮਿੰਟ ਹੀ ਮੈਂ ਆਖਿਆ, ਬੇਨਤੀ ਕੀਤੀ ਲੈਣ ਵਾਸਤੇ। ਇੱਕ ਤਾਂ ਇਸ ਦੇ ਵਿੱਚ ਹਨੂਮਾਨ ਜੀ ਦਾ ਤੇ ਗਣੇਸ਼ ਜੀ ਦਾ ਵਿਸ਼ੇਸ਼ ਪੂਜਨ ਮੰਨਿਆ ਗਿਆ ਹੈ, ਜਦੋਂ ਇਹਦੀ ਦੰਡ ਦੀ ਪੂਜਾ ਹੁੰਦੀ ਹੈ।
ਦੂਸਰੀ ਗੱਲ ਹੈਗੀ ਹੈ ਵੀ ਇਹ ਪਰੰਪਰਾ ਕਿਵੇਂ ਚੱਲਦੀ ਆ ਰਹੀ ਹੈ ਅੱਗੇ ਦੀ ਅੱਗੇ, ਕਿਸ ਤਰ੍ਹਾਂ ਬਾਊ ਸਤਨਾਰਾਇਣ ਜੀ ਨੇ, ਉਹਨਾਂ ਦੇ ਬੱਚਿਆਂ ਨੇ ਤੇ ਮੰਡੀ ਦੇ ਸਾਰੇ ਪੱਤਰਕਾਰ ਭਰਾ, ਮੀਂਹ ਭਰਾ, ਸਾਡੇ ਨਵੀਂ ਦਾਣਾ ਮੰਡੀ, ਪੁਰਾਣਾ ਦਾਣਾ ਮੰਡੀ, ਸਾਰੇ ਸਾਥੀਆਂ ਨੇ ਜਿਹੜਾ ਹੈਗਾ ਉਹ ਅੱਗੇ ਦੀ ਅੱਗੇ ਪਰੰਪਰਾ ਨੂੰ ਬਰਾਬਰ ਰੱਖਿਆ। ਇਹ ਵਪਾਰਕ ਤੌਰ ਤੇ ਵੀ ਜਦੋਂ ਦਹਨ ਹੁੰਦਾ, ਉਸ ਵੇਲੇ ਇਹਦੀ ਹਮੇਸ਼ਾ ਹੀ ਰਾਤ ਨੂੰ ਜਿਵੇਂ ਕੱਲ੍ਹ 11:30 ਤੋਂ 12:30, 12, 11:36 ਤੋਂ 12:30 ਵਜੇ ਤੱਕ ਦਾ ਟਾਈਮ ਹੈ। ਜਦੋਂ ਇਹ ਦਹਨ ਹੋ ਜਾਏਗੀ ਨਾ, ਉਸ ਤੋਂ ਬਾਅਦ ਇਹਦੀ ਸਾਡੇ ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸੀ, ਅਸੀਂ ਵੀ ਆਪ ਦੇਖਦੇ ਰਹੇ ਹਾਂ, ਇਹਦੀ ਲਾਟ ਜਿਹੜੀ ਹੈ ਕਿੰਨੀ ਉੱਚੀ ਜਾਂਦੀ ਹੈ, ਈਸਟ ਤੇ ਜਾਂਦੀ ਹੈ, ਨਾਰਥ ਤੇ ਜਾਂਦੀ ਹੈ, ਵੈਸਟ ਤੇ ਜਾਂਦੀ ਹੈ ਜਾਂ ਸਾਊਥ ਜਾਂਦੀ ਹੈ। ਉਸ ਨੂੰ ਦੇਖ ਕੇ ਵਪਾਰ ਦੀ ਜਿਹੜੀ ਹੈ ਕਲਪਨਾ ਕਰਦੇ ਸੀ ਮੰਦਾ ਤੇਜ਼ੀ ਦੀ। ਮੰਦਾ ਤੇਜ਼ੀ ਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਸਾਰੇ ਗ੍ਰਸਤੀ ਹੈਗੇ ਆ, ਆਪਾਂ ਆਪਣੀ ਦੁਨੀਆਦਾਰੀ, ਪਰਿਵਾਰ, ਵਪਾਰ ਨੂੰ ਵਧਾਉਣ ਵਾਸਤੇ ਹੀ ਆਪਾਂ ਸਾਰਾ ਕੰਮ ਕਰਦੇ ਹਾਂ, ਜਿਹਦੇ ਵਿੱਚ ਸਮਾਜ ਦੀ ਸੇਵਾ ਬਾਰੇ ਵੀ ਸੁਸਾਇਟੀ ਨੇ ਜਿਹੜੀ ਆਪਣੀ ਲੰਗਰ ਸੇਵਾ ਸਮਿਤੀ ਉਹਦਾ ਵੀ ਵਿੱਚ ਆ ਗਿਆ। ਜੇ ਚਾਰ ਪੈਸੇ ਕਿਸੇ ਨੂੰ ਕੋਈ ਪਰਮਾਤਮਾ ਦਿੰਦਾ ਹੈ ਤੇ ਉਹ ਸ਼ੁਭ ਕਰਮ ਜਿਹੜਾ ਹੈਗਾ ਹੱਸ ਕੇ ਕਰਦਾ। ਇੰਨੀ ਕੁ ਗੱਲ ਮੈਂ ਕਹਿੰਦਾ ਹੋਇਆ ਕਿ ਵੀ ਇਹ ਜੋ ਵੀ ਤਿਉਹਾਰ ਮਨਾਇਆ ਜਾਂਦਾ ਹੈ, ਉਹਦੇ ਪਿੱਛੇ ਬੁਰਾਈ ਤੇ ਚੰਗਾਈ ਦਾ ਹੀ ਮਤਲਬ ਕਿ ਹੈਗਾ। ਇਹਦੇ ਨਾਲ ਪ੍ਰਮਾਤਮਾ ਦਾ ਨਾਮ ਤੇ ਸਿਮਰਨ ਹਰ ਤਿਉਹਾਰ ਦੇ ਨਾਲ ਜਿਹੜਾ ਅਟੈਚਡ ਹੈ, ਜੁੜਿਆ ਹੋਇਆ ਹੈ। ਤੇ ਇਸ ਕਰਕੇ ਜਿਹੜਾ ਹੈਗਾ ਪ੍ਰਹਿਲਾਦ ਜੀ ਜਿਹੜਾ ਹੈਗੇ ਆ ਉਹ ਸੁਰੱਖਿਅਤ ਹੋਏ ਈਸ਼ਵਰ ਦੀ ਕਿਰਪਾ ਨਾਲ, ਨਾਰਾਇਣ ਭਗਵਾਨ ਦੀ ਕਿਰਪਾ ਨਾਲ। ਤੇ ਇਹ ਸਾਰਾ ਜਿੰਨੇ ਵੀ ਪ੍ਰੋਗਰਾਮ ਹੈਗੇ ਆ, ਮੈਂ ਸਾਰੇ ਵਪਾਰੀ ਭਰਾਵਾਂ ਨੂੰ, ਮੇਰੇ ਸਾਥੀਆਂ ਨੂੰ, ਮੇਰੇ ਆੜ੍ਹਤੀਆਂ ਦੀ ਟੀਮ ਵੀ ਆਈ ਵੀ ਹੈ, ਪੱਤਰਕਾਰ ਭਰਾ ਵੀ ਹੈ, ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਪ੍ਰੇਰਨਾ ਜਿਹੜੀ ਹੈਗੀ ਹੈ ਸ਼ਹਿਰ ਦੇ ਵਿੱਚ ਅੰਦਰਲੀ ਮੰਡੀ, ਬਾਹਰਲੀ ਮੰਡੀ, ਸਾਰਾ ਸ਼ਹਿਰ ਇੱਕੋ ਹੀ ਹੈ। ਇਹ ਪ੍ਰੇਰਨਾ ਜਿਹੜੀ ਹੈਗੀ ਹੈ ਤਿਉਹਾਰ ਮਨਾਉਣ ਦੀ, ਇਹ ਜਿਹੜੀ ਹੈਗੀ ਹੈ ਬਰਕਰਾਰ ਰੱਖੀ ਜਾਣੀ ਚਾਹੀਦੀ ਹੈ, ਪ੍ਰੇਰਨਾ ਦਿੱਤੀ ਜਾਣੀ ਚਾਹੀਦੀ ਹੈ। ਇੰਨਾ ਕਹਿੰਦਾ ਹੋਇਆ ਮੈਂ ਅਸ਼ੋਕ ਗੋਇਲ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਕੋਟਕਪੂਰਾ, ਤੁਹਾਡਾ ਸਾਥੀ। ਮੈਨੂੰ ਕਹਿਣਾ ਪੈਂਦਾ ਇਹ ਗੱਲ, ਕੋਈ ਮੈਨੂੰ ਕੋਈ ਵਡਿਆਈ ਨਹੀਂ ਹੈਗੀ ਹੈ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਮਿਹਰਬਾਨੀ, ਧੰਨਵਾਦ।
ਤਿਉਹਾਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ
ਨੀਲੂ ਉਧਰ ਲਈ।
ਦੇਖੋ ਜੀ, ਪਹਿਲਾਂ ਤਾਂ ਜਿੰਨੇ ਵੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਸੰਸਥਾਵਾਂ ਜਿੰਨੀਆਂ ਵੀ ਆਈਆਂ, ਆੜ੍ਹਤੀਆ ਐਸੋਸੀਏਸ਼ਨ, ਬਾਲਾ ਜੀ ਲੰਗਰ ਸੇਵਾ ਸਮਿਤੀ, ਵੈਲਫੇਅਰ ਸੁਸਾਇਟੀ, ਜਿੰਨੇ ਵੀ ਸਾਡੇ ਇੱਥੇ ਸੰਸਥਾਵਾਂ ਦੇ ਹੋਰ ਕਿਸੇ ਵੀ ਤਰ੍ਹਾਂ ਦੇ ਸ਼ਹਿਰ ਨਿਵਾਸੀ ਡਾਂਡਾ ਪੂਜਨ ਹੋਇਆ, ਬਹੁਤ ਬਹੁਤ ਉਹਨਾਂ ਨੂੰ ਵਧਾਈ। ਕੱਲ੍ਹ 11:30 ਵਜੇ ਰਾਤੀ ਹੋਲਿਕਾ ਦਹਨ ਹੋਊਗਾ ਔਰ 8:30 ਵਜੇ ਸੰਕੀਰਤਨ ਸ਼੍ਰੀ ਸ਼ਾਮ ਯੁਵਾ ਵੈਲਫੇਅਰ ਸੁਸਾਇਟੀ ਸ਼੍ਰੀ ਸ਼ਾਮ ਮੰਦਰ ਵੱਲੋਂ ਕੀਤਾ ਜਾਊਗਾ। ਤੇ ਜੋ ਇਹ ਹਿਸਟਰੀ ਹੈ ਉਹ ਤਾਂ ਦੱਸ ਹੀ ਦਿੱਤੀ ਹੈ ਸਾਰਿਆਂ ਨੇ, ਲੇਕਿਨ ਥੋੜ੍ਹਾ ਜਿਹਾ ਚਲੋ ਮੈਂ ਵੀ ਸ਼ਾਰਟ ਦੇ ਵਿੱਚ ਦੱਸ ਦੇਵਾਂ। ਇਹ ਕੀ ਹੈ ਜੀ, ਹਰਨਾਕਸ਼ਯਪ, ਉਹਦਾ ਪੁੱਤਰ ਪ੍ਰਹਲਾਦ ਭਗਤ ਜਾਣਦੇ ਹੋ। ਦੇਖੋ, ਪ੍ਰਹਲਾਦ ਜੀ ਭਗਵਾਨ ਵਿਸ਼ਨੂੰ ਦੇ ਅਤੀ ਪ੍ਰਿਯ ਭਗਤ ਸੀ। ਤੇ ਉਹਦੇ ਪਿਤਾ ਜੀ ਕਹਿੰਦੇ ਸੀ ਕਿ ਤੂੰ ਮੇਰੀ ਭਗਤੀ ਕਰ, ਲੇਕਿਨ ਉਹ ਭਗਵਾਨ ਦੀ ਭਗਤੀ ਦੇ ਵਿੱਚ ਸਮਰਪਿਤ ਸੀ।
ਉਹਨਾਂ ਦੇ ਭੂਆ ਜੀ ਹੋਲਿਕਾ, ਉਹਨਾਂ ਕੋਲ ਇੱਕ ਚੁੰਨਰੀ ਸੀ, ਓੜ੍ਹਨੀ ਸੀ, ਜੋ ਕਿ ਉਹ ਅਗਨੀ ਦੇ ਵਿੱਚ ਵੀ ਲੈ ਕੇ ਓੜ੍ਹ ਕੇ ਬੈਠ ਜਾਵੇ ਤਾਂ ਅਗਨੀ ਵੀ ਉਹਨੂੰ ਭਸਮ ਨਹੀਂ ਕਰ ਸਕਦੀ ਸੀ। ਪ੍ਰਹਲਾਦ ਜੀ ਨੂੰ ਖਤਮ ਕਰਨ ਦੇ ਵਾਸਤੇ ਹਰਨਾਕਸ਼ਿਪ ਨੇ ਬਹੁਤ ਬਹੁਤ ਯੋਜਨਾਵਾਂ ਬਣਾਈਆਂ, ਲੇਕਿਨ ਹੋਲਿਕਾ ਨਾਲ ਜਦੋਂ ਗੱਲ ਹੋਈ ਤਾਂ ਹੋਲਿਕਾ ਨੇ ਕਿਹਾ, ਮੈਂ ਅਗਨੀ ਦੇ ਵਿੱਚ ਇਹਨੂੰ ਲੈ ਕੇ ਬੈਠ ਜਾਵਾਂਗੀ ਤੇ ਇਹ ਭਸਮ ਹੋ ਜਾਏਗਾ। ਲੇਕਿਨ ਭਗਵਾਨ ਦੀ ਕਿਰਪਾ ਨਾਲ ਹਵਾ ਐਸੀ ਚੱਲੀ ਕਿ ਉਸ ਦੇ ਉੱਪਰੋਂ ਹੋਲਿਕਾ ਦੇ ਚੁੰਨਰੀ ਉੱਡ ਕੇ ਅਵਤਾਰ ਭਗਵਾਨ ਨੇ ਲਿਆ, ਉਹਦਾ ਵਧ ਕੀਤਾ। ਤੇ ਇਹੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਿ ਆ ਕਰਕੇ ਇਸ ਸ਼ੁਭ ਅਵਸਰ ਦਾ, ਕੱਲ ਹੋਲਿਕਾ ਦਹਨ ਹੈ, ਸਾਰੇ ਪੂਜਾ ਹੋਊਗੀ ਹੋਲੀ ਦੀ, ਪਰਸੋਂ ਜੋ ਕਿ 14 ਤਰੀਕ ਨੂੰ, ਹਾਂ, 13 ਤਰੀਕ ਨੂੰ ਹੋਲਿਕਾ ਦਹਨ ਔਰ 14 ਤਰੀਕ ਨੂੰ ਖੇਲਣ ਵਾਲੀ ਹੋਲੀ ਹੈ। ਸਾਰੇ ਆ ਕੇ ਇਸ ਪਿਆਰ ਨੂੰ ਵਧਾਈਏ ਰਲ ਮਿਲ ਕੇ ਹੋਲੀ ਦੀ। ਬਹੁਤ ਬਹੁਤ ਵਧਾਈ ਸਾਰੇ ਹੀ ਦੇਸ਼ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ।